ਜਲੰਧਰ ਪੱਛਮੀ ਦੀ ਇਲੈਕਸ਼ਨ ਹੋ ਰਹੀ ਹੈ, ਉਹ ਹੋਣੀ ਨਹੀਂ ਚਾਹੀਦੀ ਸੀ। ਉਹ ਇੱਕ ਬੰਦੇ ਦੇ ਸਵਾਰਥੀ ਜਾਂ ਲਾਲਚੀ ਹੋਣ ਕਰਕੇ ਹੋ ਰਹੀ ਹੈ। ਉਹੀ ਬੰਦਾ ਫੇਰ ਐਮਐਲਏ ਖੜਾ ਹੈ। ਜਾਂ ਤਾਂ ਮੈਂ ਕੋਈ ਤਨਖਾਹ ਵਧਾਤੀ ਹੋਵੇ, ਬਾਈ ਚ ਤਨਖਾਹ ਹੋਰ ਸੀ, ਚੌਵੀ ਚ ਤਨਖਾਹ ਵੱਧ ਗਈ, ਜਾਂ ਮੈਂ ਕੋਈ ਭੱਤੇ ਬਦਲਤੇ ਹੋਣ ਕਿ ਬਾਈ ਚ ਭੱਤੇ ਇੰਨੇ ਮਿਲਣਗੇ, ਚੌਵੀ ਚ ਇੰਨੇ ਮਿਲਣਗੇ, ਫੇਰ ਤੁਹਾਡੇ ਕੋਲੇ। ਉਹ ਕਹਿੰਦਾ ਪਹਿਲਾਂ ਮੈਨੂੰ ਇੱਧਰੋਂ ਬਣਾਓ, ਹੁਣ ਕਹਿੰਦਾ ਮੈਨੂੰ ਇੱਧਰੋਂ ਬਣਾਓ। ਕਿਉਂ ਬਈ? ਇਹ ਜਨਤਾ ਨੂੰ ਕੀ ਸਮਝਿਆ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਸਗੋਂ ਵਧੀਆ ਹੀ ਹੋ ਗਿਆ, ਜੋ ਰੱਬ ਕਰਦਾ ਵਧੀਆ ਹੀ ਕਰਦਾ। ਦੋ ਸਾਲ ਥੋੜੇ ਜੇ ਗਲਤ ਚਲੇ ਗਏ। ਅੱਜ ਮੈਂ ਡਾਕਟਰਾਂ ਦੀ ਇੱਕ ਮੀਟਿੰਗ ਸੀ, ਜਿੰਨੇ ਵੀ ਜਲੰਧਰ ਦੇ ਬਹੁਤ ਵੱਡੇ ਵੱਡੇ ਡਾਕਟਰ ਨੇ, ਅੱਜ ਉਹਨਾਂ ਨਾਲ ਮੀਟਿੰਗ ਸੀ। ਮੈਂ ਡਾਕਟਰਾਂ ਨੂੰ ਕਿਹਾ ਕੋਈ ਇਹੋ ਜਿਹੀ ਮਸ਼ੀਨ ਬਣਾ ਲਓ ਜਿਹੜੀ ਦਿਲ ਤੇ ਲੱਗ ਜੇ ਤੇ ਨਾਲ ਦੀ ਨਾਲ ਦੱਸ ਦਿਆ ਕਰੇ ਕਿ ਇਹਦੇ ਦਿਲ 'ਚ ਕਿੰਨਾ ਕੁ ਖੋਟ ਹੈ, ਇਹ ਦਿਲ ਦਾ ਕਿੰਨਾ ਕੁ ਬੇਈਮਾਨ ਬੰਦਾ ਹੈ, ਸੱਤਰ ਪਰਸੈਂਟ ਹੈ ਜਾਂ ਅੱਸੀ ਪਰਸੈਂਟ ਹੈ। ਸਭ ਤੋਂ ਪਹਿਲਾਂ ਮਸ਼ੀਨ ਮੈਂ ਖਰੀਦੂੰਗਾ ਉਹ। ਹੁਣ ਅਸੀਂ ਤਾਂ ਆਪਦੇ ਵੱਲੋਂ ਮਿਹਨਤ ਕੀਤੀ ਜੀ। ਮੇਰੇ ਤਾਂ ਗਿੱਟੇ ਸੁੱਜ ਗਏ ਰਿੰਕੂ ਵਾਸਤੇ, ਜਦੋਂ ਜਿੰਮੀ ਚੋਣ ਸੀ, ਐਮਪੀ ਬਣਾਉਣ ਵਾਸਤੇ ਗਿੱਟੇ ਸੁੱਜ ਗਏ ਮੇਰੇ। ਰੋਡ ਸ਼ੋਅ ਕਰਦੇ ਦੇ ਆਰਾਮ ਨਾਲ ਜਾ ਕੇ ਕਹਿੰਦਾ ਮੈਂ ਹੁਣ ਉਧਰੋਂ ਆਉਂਗਾ, ਕਿੱਧਰ ਚਲਾ ਗਿਆ? ਇੱਕ ਵਿਹਲਾ ਹੋ ਗਿਆ, ਦੂਜੇ ਨੂੰ ਵਿਹਲਾ ਕਰ ਦੋ। ਵਾਹਿਗੁਰੂ ਜੀ। ਬਾਹਲੇ ਸਿਆਣੇ ਨਹੀਂ ਬਣਦੇ ਯਾਰ, ਜ਼ਿਆਦਾ ਸਿਆਣੇ ਨਹੀਂ ਹੈਗੇ। ਇਹਨੇ ਜਨਤਾ ਨੂੰ ਹੀ ਸਮਝਿਆ, ਭੇਡਾਂ ਬੱਕਰੀਆਂ ਸਮਝਿਆ ਹੋਇਆ ਯਾਰ। ਹੁਣ ਮੈਂ ਇੱਧਰੋਂ ਆ ਜੀ, ਹੁਣ ਮੈਂ ਇੱਧਰੋਂ ਆ ਜੀ, ਹੁਣ ਮੈਂ ਇੱਧਰੋਂ ਆ ਜੀ, ਹੁਣ ਮੈਂ ਕਿਉਂ ਯਾਰ? ਸੇਵਾ ਕਰਨੀ ਹੈ ਤਾਂ ਕਿੱਧਰੋਂ ਵੀ ਹੋ ਜਾਓ, ਪਰ ਸੇਵਾ ਨਹੀਂ ਕਰਨੀ ਨਾ, ਉਹ ਦੂਜੀ ਸੇਵਾ ਨਹੀਂ ਮਿਲਦੀ ਨਾ, ਉਹ ਅਸੀਂ ਕਰ ਨਹੀਂ ਦਿੰਦੇ। ਆਹੀ ਪੰਗਾ ਹੈ। ਅੱਜ ਚੌਥਾ ਪ੍ਰੋਗਰਾਮ ਹੈ ਮੇਰਾ ਇੱਥੇ। ਸਵੇਰੇ ਸਾਢੇ ਪੰਜ ਸੌ ਤੋਂ ਹਜ਼ਾਰ ਬੰਦੇ ਨੂੰ ਘਰੇ ਮਿਲਦਾ। ਚਲੋ ਇੱਕ ਕੰਮ ਵਧੀਆ ਹੋ ਗਿਆ ਇਸ ਇਲੈਕਸ਼ਨ ਕਰਕੇ, ਮੇਰਾ ਇੱਕ ਸੁਪਨਾ ਪੂਰਾ ਹੋ ਗਿਆ ਦੁਆਬੇ 'ਚ ਰਹਿਣ ਦਾ। ਘਰ ਲੈ ਲਿਆ ਮੈਂ ਕਿਰਾਏ ਤੇ, ਹਫਤੇ 'ਚ ਦੋ ਤੋਂ ਤਿੰਨ ਦਿਨ ਮੈਂ ਆਇਆ ਕਰੂੰ ਖੁਦ, ਬਾਕੀ ਸਾਰੇ ਦਿਨ ਅਫਸਰ ਆਇਆ ਕਰਨਗੇ। ਇੱਕ ਮੁੱਖ ਮੰਤਰੀ ਦਾ ਦਫ਼ਤਰ ਜਲੰਧਰੋਂ ਵੀ ਚੱਲਿਆ ਕਰੂਗਾ ਸਾਰੇ ਮਾਝੇ ਤੇ ਦੁਆਬੇ ਵਾਸਤੇ, ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ। ਦਿਨ ਫੁੱਟਦਾ, ਦਿਹਾੜੀ ਟੁੱਟਦੀ ਹੈ, ਪੈਸੇ ਲੱਗਦੇ। ਕੰਮ ਨਾ ਹੋਵੇ ਦੋ ਦਿਹਾੜੀਆਂ ਫੁੱਟ ਸਕਦੀਆਂ। ਸੋ ਤਾਂ ਕਰਕੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਵੀ ਸੁਨੇਹਾ ਤੁਹਾਨੂੰ, ਮੈਨੂੰ ਅੱਜ ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਦੇ ਧਰਮ ਪਤਨੀ ਮਿਲਣ ਜਾਂਦੇ ਨੇ, ਉਹ ਦੱਸ ਦਿੰਦੇ ਆ ਕੁਛ ਨਾ ਕੁਛ ਕਿ ਭਗਵੰਤ ਨੂੰ ਆ ਕਹਿ ਦਿਓ। ਮੈਨੂੰ ਅੱਜ ਸੁਨੇਹਾ ਦਿੱਤਾ ਜਲੰਧਰ ਵੈਸਟ ਵਾਲਿਆਂ ਨੂੰ ਕਹਿ ਦਿਓ ਕਿ ਆਮ ਆਦਮੀ ਪਾਰਟੀ ਦਾ ਸਾਥ ਦੇ ਦੇਣ, ਝਾੜੂ ਦੇ ਚੋਣ ਨਿਸ਼ਾਨ ਦਾ ਬਟਨ ਦੱਬ ਦੇਣ, ਤੁਹਾਡੇ ਇਲਾਕੇ ਦਾ ਵਿਕਾਸ ਆਪਦੀ ਆਪ ਦੇ ਹੱਥਾਂ 'ਚ ਲਓ, ਆਪਣੇ ਹੱਥਾਂ 'ਚ। ਪਹਿਲਾਂ ਵਾਲਿਆਂ ਦਾ ਕੀ ਪ੍ਰੋਬਲਮ ਰਹੀ, ਹੁਣ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਢੱਕਣਾਂ ਦੀ ਪ੍ਰੋਬਲਮ ਹੈ, ਬਿਜਲੀ ਦੀ ਪ੍ਰੋਬਲਮ ਹੈ, ਲਾਈਟਾਂ ਦੀ, ਇਹ ਕਿਹਦੀ ਹੈ ਜੀ? ਕਾਰਪੋਰੇਸ਼ਨ ਦੀ। ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਕਾਂਗਰਸ ਦੀ ਕਾਰਪੋਰੇਸ਼ਨ ਡਿਪਟੀ ਮੇਅਰ ਕੌਣ ਹੈ ਜਿਹੜੀ ਕਾਂਗਰਸ ਵੱਲੋਂ ਲੜ ਰਹੀ ਹੈ? ਉਹ ਭਰਾਵੋ, ਜਿਹੜੀ ਆਪਦੇ ਵਾਰਡ ਦਾ ਕੰਮ ਨਹੀਂ ਕਰਾ ਸਕਦੀ, ਉਹ ਪੂਰੇ ਹਲਕੇ ਦਾ ਕੰਮ ਕਿੱਥੋਂ ਕਰਾਊਗੀ? ਬੀਬੀ ਸੁਰਿੰਦਰ ਕੌਰ, ਉਹ ਦੂਜੀ ਦਾ ਵਿਚਾਰੀ ਦਾ ਕੀ ਨਾਂ ਲਈਏ, ਅਕਾਲੀ ਦਲ, ਉਹਦਾ ਸੁਖਬੀਰ ਬਾਦਲ ਦੀ ਤੱਕੜੀ ਕੁਝ ਹੋਰ ਤੋਲੀ ਜਾਂਦੀ ਆ, ਆਪ ਉਹ ਹਾਥੀ ਤੇ ਚੜਿਆ ਬੈਠਾ ਹੈ। ਉਹਨਾਂ ਦਾ ਛੱਡ ਹੀ ਦਿਓ, ਉਹ ਤਾਂ ਰਾਮ ਨਾਮ ਸੱਤ ਹੈ, ਉਹ ਤਾਂ ਹੋ ਗਿਆ ਕੰਮ। ਇਹ ਸੀਟ ਦੇ ਜਿੱਤਣ ਨਾਲ ਜੇ ਕਾਂਗਰਸ ਜਿੱਤਦੀ ਹੈ ਤਾਂ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ, ਪਰ ਜੇ ਇਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਤੁਹਾਡਾ ਹਿੱਸਾ ਪੈ ਜਾਣਾ ਸਰਕਾਰ 'ਚ। ਫਿਰ ਅਰਜੀ ਅਰਜੀ ਮਹਿੰਦਰ ਭਗਤ ਦੀ, ਸਾਈਨ ਮੇਰੇ। ਇਹ ਗੱਲ ਮੈਂ ਲਾਈਟ ਮੱਥੇ ਲੱਗਦੀ ਹੈ, ਮੈਂ ਤੁਹਾਨੂੰ ਕਹਿ ਕੇ ਕੰਮ ਕਰਾਂਗਾ। ਮੀਡੀਆ ਵਾਲੇ ਕੁਝ ਲੱਗੇ ਹੋਏ ਨੇ, ਕਹਿੰਦੇ ਭਗਵੰਤ ਮਾਨ ਗਲੀਆਂ 'ਚ ਕਿਉਂ ਫਿਰਦਾ? ਕਿਉਂ ਵੀ ਮੈਂ ਗਲੀਆਂ 'ਚ ਕਿਉਂ ਨਹੀਂ ਜਾ ਸਕਦਾ ਬਈ? ਮੇਰੇ ਪੰਜਾਬ ਦੀਆਂ ਗਲੀਆਂ ਨੇ ਤੇ ਮੈਂ ਜੰਮਿਆ ਹੀ ਗਲੀਆਂ 'ਚ ਆ, ਮੈਂ ਜੰਮਿਆ ਹੀ ਪਿੰਡਾਂ 'ਚ ਆ, ਮੈਂ ਜੰਮਿਆ ਹੀ ਗਰੀਬੀਆਂ 'ਚ, ਮੈਂ ਕਿਉਂ ਨਹੀਂ ਜਾ ਸਕਦਾ ਬਈ? ਕਹਿੰਦੇ ਕੈਪਟਨ ਅਮਰਿੰਦਰ ਐ ਜਾਂਦਾ ਨਹੀਂ ਹੁੰਦਾ ਸੀ। ਮੈਂ ਕਿਹਾ ਫਿਰ ਤਾਈਓ ਤਾਂ ਅੱਜ ਹੈ ਨਹੀਂ ਕੁਝ ਵੀ, ਜੇ ਜਾਂਦਾ ਹੁੰਦਾ ਸ਼ਾਇਦ ਕੁਝ ਹੁੰਦਾ। ਸੋ ਇਸ ਕਰਕੇ ਕੋਈ ਪ੍ਰੋਟੋਕਾਲ ਨਹੀਂ, ਲੋਕਾਂ ਨੂੰ ਮਿਲਣਾ ਮੇਰਾ ਪ੍ਰੋਟੋਕਾਲ ਹੈ। ਭਾਵੇਂ ਮੂਹਰੇ ਪੰਜਾਹ ਬੰਦੇ ਬੈਠੇ ਹੋਣ, ਮੈਂ ਜਾਊਂਗਾ, ਮੈਨੂੰ ਬੁਲਾਓ ਕਿਸੇ ਗਲੀ 'ਚ। ਕੋਈ ਇਹ ਨਹੀਂ ਹੈਗਾ ਕਿ ਮੁੱਖ ਮੰਤਰੀ ਇੰਨਿਆਂ ਤੋਂ ਘੱਟ ਜਾਂਦਾ ਨਹੀਂ ਹੁੰਦਾ, ਫਲਾਣਾ ਨਹੀਂ ਹੁੰਦਾ, ਧਮਾਕਾ ਨਹੀਂ ਹੁੰਦਾ। ਨੋ ਨੋ, ਤੁਹਾਡੇ ਨਾਲ ਗਲੀਆਂ 'ਚ ਜਾ ਕੇ ਤਾਂ ਪਤਾ ਲੱਗਦਾ ਮੁਸ਼ਕਲਾਂ ਕੀ ਨੇ, ਔਰ ਜਿੱਥੇ ਮੁਸ਼ਕਲਾਂ ਨੇ ਉੱਥੇ ਹੱਲ ਵੀ ਨੇ। ਹੁਣ ਤੁਹਾਨੂੰ ਮਿਲਿਆ ਕਰਾਂਗੇ ਤਾਂ ਸਮੱਸਿਆਵਾਂ ਦਾ ਹੱਲ ਵੀ ਹੋਊਗਾ। ਪੰਜਵੇਂ ਨੰਬਰ ਤੇ ਬਟਨ ਹੈ ਮਹਿੰਦਰ ਭਗਤ ਜੀ ਦਾ, ਫੋਟੋ ਵੀ ਲੱਗੀ ਹੋਊਗੀ, ਝਾੜੂ ਦਾ ਚੋਣ ਨਿਸ਼ਾਨ ਵੀ ਹੋਊਗਾ, ਪੰਜਵਾਂ ਨੰਬਰ। ਉਦੋਂ ਪਹਿਲਾਂ ਕੋਈ ਇੱਕ ਦੋ ਤਿੰਨ ਚਾਰ ਬਟਨ ਦੇਖਣੇ ਨਹੀਂ, ਨਹੀਂ ਚਿੱਟਾ ਮੋਤੀਆ ਉਤਰਿਆ ਹੋਊਗਾ ਅੱਖਾਂ 'ਚ। ਐਨੇ ਲਟੇਰੇ ਨੇ ਇਹ, ਲੁੱਟਿਆ ਇਹਨਾਂ ਨੇ ਪੰਜਾਬ, ਲੁੱਟਿਆ ਜਲੰਧਰ, ਲੁੱਟਿਆ।
ਸਾਡਾ ਬਚਪਨ ਲੁੱਟਿਆ, ਸਾਡੀ ਜਵਾਨੀ ਲੁੱਟੀ ਹੈ, ਸਾਡਾ ਬੁਢਾਪਾ ਲੁੱਟਿਆ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਜਿਹੜੇ ਆਮ ਬੰਦੇ ਆਮ ਘਰਾਂ ਦੇ। ਇਹੀ ਦੁੱਖ ਹੋਇਆ ਪਿਆ ਇਹਨਾਂ ਨੂੰ, ਦਿਨ ਰਾਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਕਹਿੰਦੇ ਆਮ ਬੰਦਾ ਕਿਵੇਂ ਬਣ ਗਿਆ ਯਾਰ, ਆਮ ਘਰਾਂ ਦਾ ਮੁੰਡਾ ਕਿਵੇਂ ਬਣ ਗਿਆ ਯਾਰ, ਇਹ ਕਿਉਂ ਬਣ ਗਿਆ ਯਾਰ। ਇੱਥੇ ਤਾਂ ਅਸੀਂ ਬਹਿਨੇ, ਕਈ ਤਾਂ ਪਜਾਮੀਆਂ ਸਵਾਈ ਫਿਰਦੇ ਸੀ ਸਹੁੰ ਚੁੱਕਣ ਵਾਸਤੇ, ਉਹ ਵਿੱਚ ਹੀ ਰਹਿ ਗਈਆਂ ਪਜਾਮੀਆਂ, ਕਿਉਂਕਿ ਤੁਸੀਂ ਕੋਈ ਫੈਸਲਾ ਹੋਰ ਕਰਤਾ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਮੈਂ ਤੁਹਾਡਾ, ਤੁਸੀਂ ਮੇਰੇ ਹੋ। ਕਿਸੇ ਦਾ ਮੈਂ ਛੋਟਾ ਭਾਈ ਹਾਂ, ਕਿਸੇ ਦਾ ਵੱਡਾ ਭਾਈ ਹਾਂ, ਕਿਸੇ ਦਾ ਪੁੱਤ ਹਾਂ, ਕਿਸੇ ਦਾ ਭਤੀਜਾ। ਪਰ ਮੈਨੂੰ ਇੰਨਾ ਪਤਾ ਹੈ, ਨਾ ਮੇਰਾ ਪੰਜਾਬ, ਨਾ ਮੈਂ ਪੰਜਾਬ ਦੇ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਰੇਤੇ 'ਚ ਹਿੱਸਾ ਪਾਉਣਾ, ਨਾ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਸੋ ਜਨਤਾ ਜਨਾਰਦਨ ਵੱਡੀ ਹੈ, ਤੁਹਾਡੇ ਕੋਲੇ ਆਇਆ, ਸਗੋਂ ਵਧੀਆ ਹੀ ਹੋ ਗਿਆ, ਜੋ ਰੱਬ ਕਰਦਾ ਵਧੀਆ ਹੀ ਕਰਦਾ। ਦੋ ਸਾਲ ਥੋੜੇ ਜੇ ਗਲਤ ਚਲੇ ਗਏ। ਅੱਜ ਮੈਂ ਡਾਕਟਰਾਂ ਦੀ ਇੱਕ ਮੀਟਿੰਗ ਸੀ, ਜਿੰਨੇ ਵੀ ਜਲੰਧਰ ਦੇ ਬਹੁਤ ਵੱਡੇ ਵੱਡੇ ਡਾਕਟਰ ਨੇ, ਅੱਜ ਉਹਨਾਂ ਨਾਲ ਮੀਟਿੰਗ ਸੀ। ਮੈਂ ਡਾਕਟਰਾਂ ਨੂੰ ਕਿਹਾ ਕੋਈ ਇਹੋ ਜਿਹੀ ਮਸ਼ੀਨ ਬਣਾ ਲਓ ਜਿਹੜੀ ਦਿਲ ਤੇ ਲੱਗ ਜੇ ਤੇ ਨਾਲ ਦੀ ਨਾਲ ਦੱਸ ਦਿਆ ਕਰੇ ਕਿ ਇਹਦੇ ਦਿਲ 'ਚ ਕਿੰਨਾ ਕੁ ਖੋਟ ਹੈ, ਇਹ ਦਿਲ ਦਾ ਕਿੰਨਾ ਕੁ ਬੇਈਮਾਨ ਬੰਦਾ ਹੈ, ਸੱਤਰ ਪਰਸੈਂਟ ਹੈ ਜਾਂ ਅੱਸੀ ਪਰਸੈਂਟ ਹੈ। ਸਭ ਤੋਂ ਪਹਿਲਾਂ ਮਸ਼ੀਨ ਮੈਂ ਖਰੀਦੂੰਗਾ ਉਹ। ਹੁਣ ਅਸੀਂ ਤਾਂ ਆਪਦੇ ਵੱਲੋਂ ਮਿਹਨਤ ਕੀਤੀ ਜੀ, ਮੇਰੇ ਤਾਂ ਗਿੱਟੇ ਸੁੱਜ ਗਏ ਰਿੰਕੂ ਵਾਸਤੇ ਜਦੋਂ ਜਿੰਮੀ ਚੋਣ ਸੀ, ਐਮਪੀ ਬਣਾਉਣ ਵਾਸਤੇ ਗਿੱਟੇ ਸੁੱਜ ਗਏ ਮੇਰੇ, ਰੋਡ ਸ਼ੋਅ ਕਰਦੇ ਦੇ ਆਰਾਮ ਨਾਲ ਜਾ ਕੇ ਕਹਿੰਦਾ ਮੈਂ ਹੁਣ ਉਧਰੋਂ ਆਉਂਗਾ, ਕਿੱਧਰ ਚਲਾ ਗਿਆ? ਇੱਕ ਵਿਹਲਾ ਹੋ ਗਿਆ, ਦੂਜੇ ਨੂੰ ਵਿਹਲਾ ਕਰ ਦੋ। ਵਾਹਿਗੁਰੂ ਸਾਹਿਬ। ਬਾਹਲੇ ਸਿਆਣੇ ਨਹੀਂ ਬਣਦੇ ਯਾਰ, ਜ਼ਿਆਦਾ ਸਿਆਣੇ ਨਹੀਂ ਹੈਗੇ। ਇਹਨੇ ਜਨਤਾ ਨੂੰ ਹੀ ਸਮਝਿਆ, ਭੇਡਾਂ ਬੱਕਰੀਆਂ ਸਮਝਿਆ ਹੋਇਆ ਯਾਰ। ਹੁਣ ਮੈਂ ਇੱਧਰੋਂ ਆ ਜੀ, ਹੁਣ ਮੈਂ ਇੱਧਰੋਂ ਆ ਜੀ, ਹੁਣ ਮੈਂ ਇੱਧਰੋਂ ਆ ਜੀ, ਹੁਣ ਮੈਂ ਕਿਉਂ ਯਾਰ? ਸੇਵਾ ਕਰਨੀ ਹੈ ਤਾਂ ਕਿੱਧਰੋਂ ਵੀ ਹੋ ਜਾਓ, ਪਰ ਸੇਵਾ ਨਹੀਂ ਕਰਨੀ ਨਾ, ਉਹ ਦੂਜੀ ਸੇਵਾ ਨਹੀਂ ਮਿਲਦੀ ਨਾ, ਉਹ ਅਸੀਂ ਕਰ ਨਹੀਂ ਦਿੰਦੇ, ਆਹੀ ਪੰਗਾ ਹੈ। ਸੋ ਇਸ ਕਰਕੇ ਮੈਂ ਕਹਿਣ ਚਾਹਿ ਆਇਆ ਤੁਹਾਡੇ ਕੋਲੇ। ਗਰੇਵਾਲ ਸਾਹਿਬ ਬੈਠੇ ਸਾਡੇ ਐਮਐਲਏ ਆ ਲੁਧਿਆਣਾ ਈਸਟ ਤੋਂ, ਸਾਡੇ ਕੋਲੇ ਸਾਡੇ ਲੋਕ ਸਭਾ ਦੇ ਇੰਚਾਰਜ ਬੈਠੇ ਆ, ਸਾਡੇ ਬਹੁਤ ਸਾਰੇ ਐਮਐਲਏ ਸਾਹਿਬਾਨ ਬੈਠੇ ਆ, ਸਾਡੇ ਵਲੰਟੀਅਰ ਵਰਕਰ ਬੈਠੇ ਆ, ਸਾਰੇ ਲੱਗੇ। ਵੀਰੋ ਫਰਕ ਇੰਨਾ ਕੁ ਹੈ, ਇਹ ਆਪਦੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਉਂਦੇ ਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣਾ ਹੈ।
ਸਾਰਾ ਪਰਿਵਾਰ ਸਾਡਾ ਇੱਥੇ ਹੈ। ਜਿੱਥੇ ਗਲੀਆਂ ਮੁਹੱਲਿਆਂ ਜਿੱਥੇ ਕਹੋਗੇ ਜਾਵਾਂਗੇ, ਮਿਹਨਤ ਕਰਾਂਗੇ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਉਹਦੇ ਸਿਰ ਤੇ ਹੈ। ਲੋਕਤੰਤਰ 'ਚ ਮਾਲਕ ਲੋਕ ਨੇ। ਸੋ ਫਲ ਫੁੱਲ ਲਾਉਣਾ ਤੁਹਾਡਾ ਕੰਮ ਹੈ, ਸਾਡਾ ਕੰਮ ਹੈ ਮਿਹਨਤ ਕਰਨਾ। ਮਿਹਨਤ 'ਚ ਕੋਈ ਕਮੀ ਰਹਿ ਗਈ ਤਾਂ ਮੈਨੂੰ ਦੱਸ ਦਿਓ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ। ਪੱਤਰਕਾਰ ਮੈਨੂੰ ਕਹਿੰਦੇ ਇਸ ਅਹੁਦੇ ਤੇ ਬਹਿ ਕੇ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਗਏ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਇਦੂੰ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਇੰਨਾ ਕੁ ਫਰਕ ਹੈ ਬਸ। ਸੋ ਵੀਰੋ, ਸਾਢੇ ਸਤਾਰਾਂ ਸਾਲ ਦੀ ਉਮਰ 'ਚ ਮੈਨੂੰ ਤੁਸੀਂ ਭਗਵੰਤ ਮਾਨ ਬਣਾਤਾ ਸੀ, ਮਸ਼ਹੂਰ ਕਰਤਾ ਸੀ। ਮੈਨੂੰ ਕੀ ਲੋੜ ਸੀ ਬਈ? ਅੱਜ ਤੋਂ ਤੁਸੀਂ ਲਾ ਲਓ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਮੈਂ ਪੱਚੀ ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਂਦਾ ਸੀ। ਵੀਹ ਸਾਲ ਪਹਿਲਾਂ। ਕੋਈ ਪੈਸੇ ਦੀ ਕਮੀ ਸੀ? ਪੈਸੇ ਕਮਾਉਣੇ ਹੁੰਦੇ ਅੱਜ ਵੀ ਫਿਲਮਾਂ ਵਾਲੇ ਮੈਨੂੰ ਆਵਾਜ਼ਾਂ ਮਾਰਦੇ ਆ, ਆ ਜਾ, ਮੈਂ ਅੱਜ ਵੀ ਕਮਾ ਲੂੰ। ਮੈਂ ਲੋਕਾਂ ਦੇ ਪੈਸੇ ਲੁੱਟਣ ਆਇਆ ਯਾਰ, ਮੈਨੂੰ ਰੱਬ ਨੇ ਕਲਾ ਦਿੱਤੀ ਹੋਈ ਐ ਇੰਨੀ, ਤੇ ਮੈਂ ਉਹ ਤੋਂ ਕਮਾ ਲੂੰਗਾ। ਕੇਜਰੀਵਾਲ ਆਈਆਰਐਸ ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ ਹੈ, ਉਹਦੀ ਘਰ ਵਾਲੀ ਵੀ ਇਨਕਮ ਟੈਕਸ ਦੀ ਕਮਿਸ਼ਨਰ ਹੈ, ਦੋਨੇ ਜੀ ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਉਹ ਜੇਲ੍ਹ 'ਚ ਜਾਣ ਵਾਸਤੇ ਆਏ ਸੀ ਇੱਥੇ। ਪੰਗਾ ਇਹੀ ਹੈ, ਭਗਵੰਤ ਮਾਨ ਨੂੰ ਗਾਲਾਂ ਪੈਂਦੀਆਂ ਨੇ, ਕੇਜਰੀਵਾਲ ਨੂੰ ਜੇਲ੍ਹ ਮਿਲਦੀ ਹੈ, ਸੰਜੇ ਸਿੰਘ ਨੂੰ ਜੇਲ੍ਹ ਮਿਲਦੀ ਹੈ। ਕਾਰਨ ਕਿ ਯਾਰ ਇਸ ਇਹ ਆਮ ਘਰਾਂ ਦੇ, ਇਹ ਆਮ ਇਹ ਆਮ ਘਰਾਂ ਦੇ ਜਿਹੜੇ, ਕੋਈ ਗੱਲ ਨਹੀਂ ਰਹਿਣ ਦਿਓ, ਇਹ ਜਿਹੜੇ ਆਮ ਘਰਾਂ ਦੇ ਨੇ, ਇਹ ਕਿਵੇਂ ਆ ਕੇ ਸਾਡੀਆਂ ਕੁਰਸੀਆਂ ਤੇ ਬਹਿ ਕੇ ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਹੈ, ਆਹੀ ਦੁੱਖ ਹੈ। ਤੁਸੀਂ ਦੇਖ ਲਿਓ, ਤੜਕੇ ਹੀ ਦੇਖ ਲਿਓ, ਪ੍ਰਤਾਪ ਬਾਜਵਾ, ਜਾਖੜ, ਫਲਾਨਾ, ਧਿਮਕਾ, ਇਮਕਾ, ਭਗਵੰਤ ਮਾਨ ਨੂੰ ਗਾਲਾਂ। ਮੈਂ ਕੀ ਮਾੜਾ ਕਰਤਾ ਯਾਰ ਪੰਜਾਬ ਦਾ, ਮੈਨੂੰ ਦੱਸੋ ਤਾਂ ਸਹੀ। ਉਹ ਮੈਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਇੱਕ ਬੰਦਾ ਕਹਦੇ ਇੱਕ ਰੁਪਈਆ ਵੀ ਕਿਸੇ ਨੌਕਰੀ ਦਾ ਮੈਂ ਲਿਆ ਹੋਵੇ ਕਦੇ। ਸੋਲਾਂ ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਕਾਂਗਰਸ ਨੇ ਲਾਏ ਸੀ, ਸੱਠ ਲੱਖ ਰੁਪਈਆ ਰੋਜ਼ ਲੋਕਾਂ ਦਾ ਬਚਦਾ ਹੈ। ਕਿਸਾਨਾਂ ਨੂੰ ਬਿਜਲੀ ਦਿਨੇ ਮਿਲਦੀ ਹੈ, ਆਮ ਮਿਲਦੀ ਹੈ, ਚੌਵੀ ਘੰਟੇ ਬਿਜਲੀ ਕਰਤੀ, ਤੁਹਾਡੇ ਬਿਜਲੀ ਦੇ ਬਿੱਲ ਫ੍ਰੀ ਕਰਤੇ। ਸ਼ਹੀਦ ਦੇ ਪਰਿਵਾਰ ਨੂੰ ਕਰੋੜ ਰੁਪਈਆ ਦੇ ਕੇ ਆਪ ਹੱਥੀਂ ਆਉਣਾ ਜੇ ਕੋਈ ਫੌਜੀ ਜਵਾਨ ਸ਼ਹੀਦ ਹੋ ਜੇ ਬਾਰਡਰ ਤੇ ਆਪਣੀ ਪੰਜਾਬ ਦਾ। ਤੜਕੇ ਲੱਗ ਜਾਂਦੇ ਆ ਮੈਨੂੰ ਗਾਲਾਂ ਕੱਢਣ ਯਾਰ, ਮੈਂ ਕੀ ਮਾੜਾ ਕਰਤਾ, ਮੈਨੂੰ ਗਿਣਾ ਤਾਂ ਦਿਓ।
ਕੁਰਸੀ ਖੋਹ ਲਈ, ਆਹੀ ਗੱਲ ਹੈ ਬਸ। ਇਹਨਾਂ ਨੂੰ ਇਹ ਮਿਲਣੀ ਨਹੀਂ ਦੁਬਾਰੇ, ਬਸ ਕਿਉਂਕਿ ਮੈਂ ਤੁਹਾਡੇ ਵਰਗਾ, ਤੁਸੀਂ ਮੇਰੇ ਵਰਗੇ ਹੋ, ਮੈਂ ਮਿਲਦਾ ਵੀ ਆ ਰੋਜ਼। ਕਹਿੰਦੇ ਬੜਾ ਪੰਗਾ ਪੈ ਗਿਆ, ਇਹ ਤਾਂ ਲੋਕਾਂ ਨੂੰ ਮਿਲਣ ਵੀ ਲੱਗ ਗਿਆ, ਇਹਨੂੰ ਸਰਕਾਰ ਵੀ ਚਲਾਉਣੀ ਆ ਗਈ, ਬੜਾ ਪੰਗਾ ਪੈ ਗਿਆ। ਇਹੀ ਇਹਨਾਂ ਨੂੰ ਗਲਤ ਫਹਿਮੀ ਹੋ ਗਈ ਹੁਣ। ਸੋ ਰੋਜ਼ ਆਪਦੀਆਂ ਤਾਰੀਫਾਂ ਆਪ ਹੀ ਕਰਕੇ ਸੌਂ ਜਾਂਦੇ ਨੇ। ਪੌਣੇ ਨੌ ਵੱਜ ਗਏ ਹੋਣੇ। ਮੁੱਖ ਮੰਤਰੀ ਦੇਖਿਆ ਕੋਈ ਪੌਣੇ ਨੌ ਵਜੇ ਗਲੀਆਂ 'ਚ? ਇਹ ਤੋਂ ਪਹਿਲਾਂ ਵਾਲਾ ਕੋਈ ਵੀ ਇਹ ਤੋਂ ਪਹਿਲਾਂ ਵਾਲਾ ਪੌਣੇ ਨੌ ਵਜੇ ਦੇਖਿਆ? ਇਸ ਵਕਤ ਸੁਖਬੀਰ ਬਾਹਰ ਆਉਣ ਦੀ ਹਾਲਤ 'ਚ ਹੈ ਨਹੀਂ। ਕੈਪਟਨ ਦਾ ਤਾਂ ਚਲੋ ਚਾਰ ਵਜੇ ਦਿਨ ਛਿਪ ਜਾਂਦਾ ਹੈ। ਪ੍ਰਤਾਪ ਬਾਜਵੇ ਹੋਰੀ ਕਦੋਂ ਦੇ ਸੁੱਤੇ ਪਏ ਨੇ ਪੰਜਾਬ ਬਚਾ ਕੇ। ਦੋ ਦੋ ਕਰੋੜ ਦੀਆਂ ਗੱਡੀਆਂ 'ਚ ਵੀ ਬੈੱਡ ਲਾਏ ਹੋਏ ਨੇ, ਗੱਡੀ 'ਚ ਵੀ ਬੈੱਡ ਹੈ, ਰੈਸਟ ਕਰਨੀ ਹੈ। ਐਡੀ ਕਿਹੜੀ ਮਿਹਨਤ ਕਰਦੇ ਹੋ ਵੀ ਤੁਸੀਂ ਰੈਸਟ ਕਰਨੀ ਹੈ? ਆ ਫਿਰਦਾ ਤੁਹਾਡੇ ਕੋਲੇ, ਹਜੇ ਦੋ ਪ੍ਰੋਗਰਾਮ ਹੋਰ ਨੇ, ਕਰੂੰਗਾ। ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ 'ਚੋਂ ਨਿਕਲੇ ਹੋਏ ਆ, ਪਸੀਨੇ ਨਾਲ ਨਹਾਉਣ ਵਾਲੇ ਬੰਦੇ ਆ ਅਸੀਂ, ਸਾਡੀਆਂ ਰੀਸਾਂ ਕਰੋਗੇ? ਤੇ ਤੁਸੀਂ ਆ ਗਏ ਸੋਨੇ ਦੇ ਬਿਸਕੁਟਾਂ ਦੀਆਂ ਸਮਗਲਾਂ ਕਰਨ ਸਮਗਲਿੰਗਾਂ ਕਰਨ ਵਾਲੇ ਤੁਹਾਡੇ ਪਿਓ। ਉਹ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਹਾਂ। ਬੇਬੇ ਦੀਵਾਲੀ ਤੋਂ ਮਹੀਨਾ ਕੁ ਪਹਿਲਾਂ ਪੀਪਾ ਭਰਾ ਕੇ ਲਿਆਉਂਦੀ ਹੁੰਦੀ ਸੀ, ਉਹੀ ਖਾਂਦੇ ਸੀ ਅਸੀਂ। ਅੱਜ ਵੀ ਉਹੀ ਵਧੀਆ ਲੱਗਦੇ ਨੇ। ਉਹ ਜਿਹੜੇ ਐ ਐ ਨਹੀਂ ਬਣਦੇ ਆਟੇ ਦੇ, ਉਹੀ ਬਿਸਕੁਟ ਵਧੀਆ ਲੱਗਦੇ ਨੇ। ਅਸੀਂ ਤਾਂ ਭਾਈ ਐਂ ਹੀ ਰਹਿਣਾ, ਅਸੀਂ ਤਾਂ ਐਂ ਹੀ ਰਹਿਣਾ, ਸਾਨੂੰ ਸਾਨੂੰ ਨਹੀਂ ਕੋਈ ਤੁਹਾਡੇ ਸੋਨੇ ਦੇ ਚਮਚੇ ਚਾਹੀਦੇ। ਸੋ ਲੁੱਟ ਕੇ ਘਸੁੱਟ ਕੇ ਭਗਵੰਤ ਮਾਨ ਨੂੰ ਗਾਲਾਂ ਕੱਢ ਲਓ, ਇਹ ਗਲਤ ਹੈ। ਆਓ ਆਪਾਂ ਇਕੱਠੇ ਹੋ ਕੇ ਇਸ ਵਾਰ ਦਸ ਤਰੀਕ ਨੂੰ ਇੱਕ ਫੈਸਲਾ ਕਰੀਏ। ਦੋਸਤਾਂ ਮਿੱਤਰਾਂ ਨੂੰ ਵੀ ਦੱਸਿਓ, ਹੋ ਸਕਦਾ ਮੈਥੋਂ ਸਾਰੇ ਮੁਹੱਲਿਆਂ 'ਚ ਨਾ ਜਾਇਆ ਜਾਵੇ, ਸਾਰੇ ਵਾਰਡਾਂ 'ਚ ਨਾ ਜਾਇਆ ਜਾਵੇ। ਇਹ ਨਾ ਕਹਿ ਦਿਓ ਜੇ ਭਗਵੰਤ ਮਾਨ ਸਾਡੇ ਵਾਰਡ 'ਚ ਆ ਜਾਂਦਾ ਅਸੀਂ ਵੀ ਵੋਟਾਂ ਪਾਉਂਦੇ। ਵੀਰੋ, ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਇਆ। ਜਦੋਂ ਬਟਨ ਦੱਬੋਗੇ ਸਮਝ ਲਓ ਪਰਿਵਾਰ ਦੀ ਕਿਸਮਤ ਦਾ ਬਟਨ ਦੱਬਤਾ ਤੁਸੀਂ। ਆਹੀ ਫਰਕ ਹੈ। ਆ ਤੁਸੀਂ ਜਿਹੜਾ ਨਾਰੇ ਲਾ ਰਹੇ ਹੋ ਇਹ ਦਿਲੋਂ ਲੱਗ ਰਹੇ ਨੇ, ਇਹ ਜੋਸ਼ ਤੇ ਜਜ਼ਬਾ ਦਿਲੋਂ ਹੈ। ਨਹੀਂ ਤਾਂ ਬੀਜੇਪੀ ਵਾਲਿਆਂ ਨੂੰ ਦਿਹਾੜੀ ਤੇ ਲੈ ਕੇ ਜਾਣੇ ਪੈਂਦੇ ਨੇ ਇਹ ਕਹਿਣ ਵਾਸਤੇ ਮੋਦੀ ਮੋਦੀ ਮੋਦੀ।
ਉਹ ਅਗਲਾ ਕਹਿੰਦਾ ਮੈਨੂੰ ਪੈਸੇ ਦਿਓ ਤੇ ਮੈਨੂੰ ਸਾਡੇ ਨਾਲ ਅੱਜ ਦੋ ਸੌ ਰੁਪਏ ਦੀ ਗੱਲ ਹੋਈ ਸੀ ਮੋਦੀ ਮੋਦੀ ਕਹਿਣ ਦੀ, ਲਿਓ ਦਿਓ ਦੋ ਸੌ, ਬਾਅਦ ਚ ਦੋ ਸੌ ਵੀ ਮੁੱਕਰ ਜਾਂਦੇ ਆ ਮੋਦੀ ਮੋਦੀ ਕਹਾ ਕੇ। ਸੋ ਵੀਰੋ, ਇਹ ਦੇਸ਼ ਬਹੁਤ ਸਾਰੇ ਰੰਗਾਂ ਦਾ ਦੇਸ਼ ਹੈ, ਬਹੁਤ ਸਾਰੀਆਂ ਕੌਮਾਂ ਬਰਾਦਰੀਆਂ ਦਾ ਦੇਸ਼ ਹੈ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸੁਗੰਧਾਂ ਨੇ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਜਦੋਂ ਨਫ਼ਰਤ ਦੀ ਰਾਜਨੀਤੀ ਦਾ ਕੋਈ ਬਿੱਲ ਲੈ ਕੇ ਆਏ, ਬੋਲ ਰਹੇ ਸੀ, ਡੇਢ ਡੇਢ ਘੰਟਾ ਬੋਲ ਰਹੇ ਸੀ, ਐਂ ਕਰ ਦਿਆਂਗੇ, ਆਹ ਸਮਾਜ ਐਂ, ਆਹ ਸਮਾਜ ਐਂ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ। ਮੈਂ ਕਿਹਾ ਸਪੀਕਰ ਸਾਹਿਬ ਮੈਂ ਬੋਲਣਾ ਹੈ। ਕਹਿੰਦੇ ਨਹੀਂ, ਛੋਟੀ ਪਾਰਟੀਆਂ को टाइम नहीं मिलेगा, बिल पास करना है, नौ बज गए रात के। ਮੈਂ ਕਿਹਾ ਜੀ थर्टी सेकंड। ਮੈਂ ਕਿਹਾ ਸਪੀਕਰ ਸਾਹਿਬ थर्टी सेकंड। कहते थर्टी सेकंड में क्या बोलोगे? मैं कहा सर ट्वेंटी सेकंड। ट्वेंटी सेकंड? मैं कहा हाँ जी, बीस सेकंड मुझे दे दो, इनके डेढ़ घंटे का भाषण मेरी बीस घंटे की बात एक बराबर होगी, बीस सेकंड दे दो। कहते चलो ठीक है भगवंत मान जी, आपका समय शुरू होता है अब। मैं कहा thank you speaker साहब, मैं तो यही कहना चाहूंगा कि लंबे सफर को मीलों में मत बांटिए, कौम को कबीलों में मत बांटिए, एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦੇ अभी तो चौदह सेकंड हुए हैं। ਮੈਂ ਕਿਹਾ छह सेकंड कभी फिर दे देना ਜੀ। ਉਹ ਗੱਲ ਕਹਿਣੀ ਹੈ ਤਾਂ ਵੀਹ ਸਕਿੰਟ 'ਚ ਵੀ ਕਹੀ ਜਾਂਦੀ ਹੈ, ਜੇ ਦਿਲ ਸਾਫ਼ ਹੋਵੇ, ਨੀਅਤ ਸਾਫ਼ ਹੋਵੇ। ਨਹੀਂ ਤਾਂ ਦੋ ਦੋ ਘੰਟਿਆਂ ਦੇ ਭਾਸ਼ਣ ਵੀ ਕਰੀ ਜਾਓ। ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਲੱਗਦਾ ਕੱਲ ਮੈਂ ਕੀ ਕਹਿ ਕੇ ਆਇਆ, ਅੱਜ ਕੀ ਕਹਿ ਕੇ, ਪਤਾ ਹੀ ਨਹੀਂ ਲੱਗਦਾ। ਆਪਦੇ ਬਾਪ ਨੂੰ ਕਹਿ ਜਾਂਦਾ ਸੀ ਮੇਰੇ ਪਿਤਾ ਸਮਾਨ ਹੈ। ਸੋ ਛੱਡੋ ਪਰੇ, ਇਹਨਾਂ ਤੋਂ ਕੀ ਲੈਣਾ ਆਪਾਂ। ਜਿੰਦਾਬਾਦ ਰਹੋ, ਆਬਾਦ ਰਹੋ। ਖੁਸ਼ੀ ਹੋਈ ਹੈ ਕਿ ਇੰਨੀ ਭਾਰੀ ਗਿਣਤੀ 'ਚ ਇੰਨਾ ਮਾਨ ਸਤਿਕਾਰ ਦਿੱਤਾ ਹੈ। लोगों को अक्सर कहते सुना है, जिंदा रहे तो फिर मिलेंगे। इस दिल ने कहा है मिलते रहे तो जिंदा रहेंगे। ਚੌਂਤੀ ਨੰਬਰ ਵਾਰਡ ਵਾਲਿਓ, ਜ਼ਿੰਦਾਬਾਦ ਰਹੋ, ਆਬਾਦ ਰਹੋ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।